Waheguru ji ਕਾ khalsa, waheguru ji ਕੀ ਫਤਿਹ। ਅਹ ਮੈਂ ਪਹਿਲੇ ਵੀ ਕਹਿੰਦਾ ਹਾਂ, ਮੈਂ ਕੋਈ ਬਾਬਾ ਨਹੀਂ ਹਾਂ, ਮੈਂ ਤੁਹਾਡੇ ਵਰਗਾ ਹੀ ਇੱਕ ਆਮ sikh ਹਾਂ। ਤੁਸੀਂ ਮੇਰੇ ਕੱਪੜਿਆਂ ਤੋਂ ਧੋਖਾ ਨਾ ਖਾਓ। ਉਹ ਕੱਪੜੇ ਇਸ ਚੱਕਰ 'ਚ ਆ, ਮੈਨੂੰ ਵਾਈਟ ਕਲਰ ਦੇ ਕੱਪੜੇ ਪਸੰਦ ਆ। ਮੈਂ ਹੋਰ ਕਲਰ ਦੇ ਕੱਪੜੇ ਵੀ ਪਾਉਂਦਾ ਆ, ਇਹ ਗੱਲ ਨਹੀਂ ਕਿ ਨਹੀਂ ਪਾਉਂਦਾ, ਪਾਉਂਦਾ ਆ, ਪਰ ਕਨਵੀਨੀਅੰਟ ਸੀਗਾ ਵਾਈਟ ਕੱਪੜੇ ਪਾ ਕੇ ਤੁਹਾਡੇ ਨਾਲ ਗੱਲਬਾਤ ਕਰਨਾ, ਕਿਉਂਕਿ ਗੁਰੂ ਸਾਹਿਬ ਨੇ ਸਾਨੂੰ ਕੁਝ ਫਿਲਾਸਫੀਆਂ ਦੱਸੀਆਂ ਨੇ, ਸਾਨੂੰ ਫਿਲਾਸਫੀ ਤੇ ਤੁਰਨਾ ਹੈ। ਜੇ ਅਸੀਂ ਚੰਗੇ ਇਨਸਾਨ ਬਣ ਗਏ ਤੇ sikh ਤਾਂ ਅਸੀਂ ਆਪਣੇ ਆਪ ਹੀ ਬਣ ਜਾਵਾਂਗੇ। ਅਸੀਂ ਇਨਸਾਨ ਹੀ ਨਾ ਬਣੇ ਤੇ sikh ਕਾਹਦੇ ਬਣਾਂਗੇ? ਤੇ sikh ਹੁੰਦਾ ਕੀ ਆ? ਗੁਰੂ ਸਾਹਿਬ ਨੇ ਸਿੱਖੀ ਚਲਾਈ ਕਿਉਂ? ਉਹਨਾਂ ਪਿੱਛੇ ਉਹਨਾਂ ਦਾ ਮਕਸਦ ਕੀ ਸੀਗਾ? ਬਸ ਇਹੀ ਇੱਕ ਸਫ਼ਰ ਚੱਲ ਰਿਹਾ ਹੈ ਜ਼ਿੰਦਗੀ ਦਾ ਕਿ ਗੁਰੂ ਸਾਹਿਬ ਦੇ ਸਫ਼ਰ ਨੂੰ ਸਮਝੀਏ। ਗੁਰੂ ਸਾਹਿਬ ਨੇ ਸਾਨੂੰ ਦਵੈਤ ਤੋਂ ਅਦਵੈਤ ਹੋਣਾ ਸਿਖਾਇਆ, ਯਾਨੀ ਖੰਡ ਖੰਡ ਹੋਣ ਤੋਂ ਅਖੰਡ ਸਿਖਾਇਆ, ਸਾਨੂੰ ਭੇਦ ਭੇਦ ਕਰਨ ਤੋਂ ਅਭੇਦ ਸਿਖਾਇਆ, ਸਾਨੂੰ ਇੱਕ ਦੀ ਗੱਲ ਸਿਖਾਈ। ਹਾਂਜੀ, ਇੱਕ ਓੰਕਾਰ। ਤੇ ਬਾਬਾ ਗੁਰੂ ਨਾਨਕ ਦੁਨੀਆ ਦਾ ਮਾਲਕ ਆ। ਵਾਕਈ ਗੁਰੂ ਨਾਨਕ ਇਸ ਪੂਰੀ ਸ੍ਰਿਸ਼ਟੀ ਦੇ ਮਾਲਕ ਹਨ ਔਰ ਪੂਰੀ ਸ੍ਰਿਸ਼ਟੀ ਤੇ ਜਦ ਵਿਪਰੀਤ ਸਮਾਂ ਆਇਆ ਤੇ ਉਹਨਾਂ ਦੇ ਜ਼ਿੰਮੇਵਾਰੀ ਚੱਕੀ ਇਸ ਸ੍ਰਿਸ਼ਟੀ ਨੂੰ ਸਹੀ ਰਸਤੇ ਪਾਉਣਾ, ਮਾਨਵਤਾ ਨੂੰ ਸਹੀ ਰਸਤਾ ਦਿਖਾਉਣਾ, ਕਿਉਂਕਿ ਜਿੰਨੇ ਵੀ ਅਵਤਾਰੀ ਪੁਰਸ਼ ਆਏ ਹੋਣੇ ਆ, ਉਹਨਾਂ ਨੇ ਸਾਰੇ ਨੇ ਆਪਣਾ ਨਾਂ ਜਪਾਇਆ, ਆਪਣੀ ਮਹਿਮਾ ਗਵਾਈ ਹੈ, ਪਰ ਗੁਰੂ ਸਾਹਿਬ ਨੇ ਸਿਰਫ ਉਸ ਕਰਤਾਰ ਦਾ ਨਾਮ ਜਪਾਇਆ, ਉਸ ਇੱਕ ਦਾ ਨਾਮ ਜਪਾਇਆ, ਸਾਨੂੰ ਪ੍ਰੇਰਿਤ ਕੀਤਾ ਉਸ ਇੱਕ ਦੇ ਨਾਮ ਨੂੰ ਜਪਣ ਲਈ। ਗੁਰੂ ਸਾਹਿਬ ਇਸ ਪੂਰੀ ਸ੍ਰਿਸ਼ਟੀ ਦੇ ਮਾਲਕ ਨੇ। ਛੇ ਗੁਰੂ ਸਾਹਿਬਾਨ ਜਿਨ੍ਹਾਂ ਦੀ ਬਾਣੀ ਹੈਗੀ ਆ, ਉਹਨਾਂ ਨੇ nanak ਹੀ ਆਪਣਾ ਪੈਨ ਨੇਮ ਲਗਾਇਆ, ਕਿਉਂਕਿ nanak ਦੀ ਕਮਾਈ ਹੀ ਸਾਡੀ ਹੈਗੀ ਹੈ। ਤੇ ਕਿਸੇ ਗੁਰੂ ਸਾਹਿਬ 'ਚ ਕੋਈ ਭੇਦ ਨਹੀਂ ਆ, ਸਾਰੇ ਉਸ ਗੁਰੂ ਨਾਨਕ ਦੀ ਫਿਲਾਸਫੀ ਨੂੰ ਹੀ ਲੈ ਕੇ ਚੱਲ ਰਹੇ ਆ। ਇਵਨ ਗੁਰੂ ਗੋਬਿੰਦ ਸਿੰਘ ਜੀ ਦਸਵੇਂ ਪਾਤਸ਼ਾਹ, ਉਹਨਾਂ ਨੇ ਆਪਣੇ ਗ੍ਰੰਥ, ਆਪਣਾ ਲਿਟਰੇਚਰ, ਜਿਹਦੇ ਤੇ ਦਸਮ ਗ੍ਰੰਥ, ਜਿਹ 'ਚ ਉਹਨਾਂ ਨੇ ਆਪਣੀ ਕਵਿਤਾ, ਆਪਣੇ ਕਾਫੀ ਲਿਟਰੇਚਰ ਲਿਖਿਆ, ਉਹਨਾਂ ਨੇ ਉਹ ਲਿਟਰੇਚਰ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਨਹੀਂ ਰੱਖਿਆ, ਉਹ ਥਾਂ ਵੀ ਨਹੀਂ ਬਖਸ਼ਿਆ। ਉਹਨਾਂ ਨੇ ਸਿਰਫ ਗੁਰੂ ਦੀ ਬਾਣੀ, ਯਾਨੀ ਗੁਰੂ ਨਾਨਕ ਦੀ ਸਟੈਂਪ ਕੀਤੀ ਹੋਈ ਬਾਣੀ ਨੂੰ ਹੀ ਅੱਗੇ ਰੱਖਿਆ, ਸਿਰਮੌਰ ਬਣਾਇਆ ਤੇ ਸਾਨੂੰ ਉਹਨੂੰ ਗੁਰੂ ਬਣਾਇਆ ਸਾਡੇ ਲਈ, ਤਾਂ ਕਿ ਸਾਨੂੰ ਗਿਆਨ ਮਿਲਦਾ ਰਹੇ ਜੀਵਨ 'ਚ, ਕਿੱਦਾਂ ਜੀਵਨ ਜੀਏ ਤੇ ਜੀਵਨ ਦਾ ਪ੍ਰਕਾਸ਼ ਕਿੱਦਾਂ ਹੋ ਸਾਡੇ, ਅੰਧੇਰਾ ਕਿੱਦਾਂ ਦੂਰ ਹੋਏਗਾ।
ਉਸ ਕਰਕੇ ਹੀ ਕਹਿੰਦੇ, ਜੇ ਸੋ ਚੰਦਾ ਉਗਵੇ ਸੂਰਜ ਚੜੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਗੁਰੂ ਗ੍ਰੰਥ ਸਾਹਿਬ ਜੀ ਤੋਂ ਇਲਾਵਾ ਸਾਡੇ ਜੀਵਨ 'ਚ ਕੋਈ ਚਾਨਣ ਨਹੀਂ ਪਾ ਸਕਦਾ। ਆਪਣੇ ਆਂਢ ਗੁਆਂਢ ਵੇਖ ਲਓ, ਸਾਰੇ ਦੀਵੇ ਬਾਲ ਕੇ ਬੈਠੇ ਨੇ। ਹਾਂਜੀ, ਪਰ ਹਨੇਰਾ ਦੂਰ ਨਹੀਂ ਹੋਇਆ, ਹਲੇ ਵੀ ਹਨੇਰੇ 'ਚ ਹੀ ਹੈ। ਇਹ ਸਾਡੀ ਕਿਸਮਤ ਹੈਗੀ ਹੈ, ਸਾਡੀ ਸਾਡੇ ਤੇ ਗੁਰੂ ਨੇ ਕਿਰਪਾ ਕੀਤੀ ਹੈ ਜੇ ਅਸੀਂ ਸਿੱਖੀ 'ਚ ਪੈਦਾ ਹੋਏ ਹਾਂ ਜਾਂ ਸਿੱਖੀ ਦੇ ਨਾਲ ਜੁੜੇ ਹਾਂ, ਕਿਸੇ ਨਾ ਕਿਸੇ ਤਰੀਕੇ ਨਾਲ ਉਸ ਗੁਰੂ ਨਾਨਕ ਦੇ ਨਾਮ ਨਾਲ ਜੁੜੇ ਹਾਂ, ਗੁਰੂ ਨਾਨਕ ਨਾਲ ਜੁੜੇ ਹਾਂ। ਗੁਰੂ ਨਾਨਕ ਬੜਾ ਦਇਆਵਾਨ ਹੈਗਾ, ਸ੍ਰਿਸ਼ਟੀ ਦਾ ਮਾਲਿਕ ਜੋ ਹੈਗਾ, ਅਸੀਂ ਸਾਰੇ ਉਹਦੇ ਜੀ ਹਾਂ, ਸਗਲੇ ਜੀ ਸਾਡੇ, ਅਸੀਂ ਸਾਰੇ ਉਹਦੇ ਜੀ ਹਾਂ। ਤੇ ਉਸ ਮਾਂ ਪਿਓ ਦਾ ਸ਼ੁਕਰਾਨਾ ਕਰੀਏ, ਸਭਨਾ ਦਾ ਮਾਂ ਪਿਓ ਆਪ, ਸ਼ੁਕਰਾਨਾ ਕਰੀਏ, ਸਾਨੂੰ ਗੁਰੂ ਨਾਲ, ਗੁਰਬਾਣੀ ਨਾਲ, ਗੁਰਮਤ ਨਾਲ ਜੋੜ ਕੇ ਰੱਖਿਆ ਹੈ। ਤੇ ਹੇ ਗੁਰੂ ਨਾਨਕ, ਸਾਨੂੰ ਆਪਣੇ ਓਟ ਆਸਰੇ 'ਚ ਰੱਖੀ, ਆਪਣਾ ਆਸ਼ੀਰਵਾਦ ਬਣਾ ਕੇ ਰੱਖੀ, ਆਪਣੀ ਕਿਰਪਾ ਬਣਾ ਕੇ ਰੱਖੀ। Waheguru ji ਕਾ khalsa, waheguru ਜੀ ਕੀ ਫਤਿਹ। ਫਤਿਹ।